ਹਾਂਜੀ ਦੋਸਤੋ, ਅੱਜ ਇੱਕ ਤੁਹਾਨੂੰ ਛੋਟੀ ਜਿਹੀ ਜਾਣਕਾਰੀ ਦਿੰਨੇ ਆ ਜੀ, ਅੱਗੇ ਤੁਹਾਨੂੰ ਦਿਖਾਉਂਦੇ ਆ ਵੀ ਸਾਡੇ ਅੱਖਾਂ ਦੇ ਸਾਹਮਣੇ ਦੇਖਦੇ ਦੇਖਦੇ ਕੀ ਬਣ ਜਾਣਾ ਸੀ ਅੱਜ। ਦੇਖੋ ਜਿਵੇਂ ਕਿ ਭੱਠੇ ਚੱਲ ਰਹੇ ਨੇ ਤੇ ਅੱਗੇ ਦਿੰਨੇ ਆ ਤੁਹਾਨੂੰ ਜਾਣਕਾਰੀ। ਆਹ ਦੇਖੋ ਜੀ ਬਰੋਲਾ, ਇਹੋ ਜਿਹੇ ਬਰੋਲੇ ਕਰਦੇ ਨੇ ਕਈ ਵਾਰੀ ਕੰਮ। ਇਹਦਾ ਬਹੁਤ ਹੀ ਜ਼ਿਆਦਾ ਵੱਡਾ ਉੱਠਿਆ ਤੀ, ਹੁਣ ਤਾਂ ਘੱਟ ਦੀਂਹਦਾ ਥੋੜ੍ਹਾ ਜਿਹਾ। ਆਹ ਦੇਖੋ ਜੀ, ਪਰਮਾਤਮਾ ਨਾ ਕਰੇ, ਇਹੋ ਜਿਹੇ ਬਰੋਲੇ ਗਲਤ ਹੁੰਦੇ ਨੇ।
ਵਿੱਚ ਵੀ ਨਹੀਂ।
ਆਹ ਦੇਖੋ ਜੀ, ਥੱਲੇ ਵੀ ਹਲੇ ਹੋਰ ਉੱਡੀ ਜਾਂਦੀ ਆ ਇੱਧਰੋਂ ਧੂੜ।
ਭੱਠੇ 'ਚੋਂ।
ਭੱਠੇ 'ਚੋਂ ਉੱਠਿਆ ਇਹ ਬਰੋਲਾ। ਇਹ ਭੱਠਿਆਂ ਤੇ ਗੌਰਮੈਂਟ ਨੂੰ ਉਹ ਚਾਹੀਦਾ ਜੀ, ਆਹ ਮਹੀਨਾ ਡੂਢ ਮਹੀਨਾ ਜਿੰਨਾ ਚਿਰ ਵਾਢੀ ਦਾ ਟਾਈਮ ਹੁੰਦਾ ਵੀ ਭੱਠੇ ਬੰਦ ਰਹਿਣ ਉਨਾ ਚਿਰ। ਆਹ ਦੇਖੋ, ਜਮਾਂ ਭੱਠੇ 'ਚ ਉੱਠਿਆ ਬਰੋਲਾ। ਤੇ ਨਾ ਜਾਣੀਏ ਜੇ ਪਰਮਾਤਮਾ ਕਾਹਨੂੰ ਕਰੇ, ਜਿਵੇਂ ਭੱਠੇ ਚਾਲੂ ਹੁੰਦੇ ਨੇ ਸਾਰੇ, ਤੇ ਜੇ ਚਿਮਨੀ 'ਚ ਉੱਠ ਖੜ੍ਹੇ ਤਾਂ ਬਸ।
ਚਿਮਨੀ 'ਚ ਉੱਠ।
ਆਹ ਦੇਖੋ ਜੀ, ਆ ਜਾਂਦਾ ਘੱਟੋ ਘੱਟ ਇਹ 7-8 ਕਿੱਲੇ ਪਰੇ ਭੱਠਾ ਆਪਣੇ ਤੋਂ ਲਾ ਲਓ। ਬਰੋਲਾ ਹਲੇ ਵੀ ਆ ਉੱਤੇ ਹਲੇ ਜਾਈ ਜਾਂਦਾ। ਦੇਖੋ, ਜ਼ੂਮ ਕਰਕੇ ਤੁਹਾਨੂੰ ਦਿਖਾਇਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਦੇਖੋ ਜੀ, ਗੌਰਮੈਂਟ ਨੂੰ ਚਾਹੀਦਾ ਵੀ ਭੱਠੇ ਬੰਦ ਹੋਣੇ ਚਾਹੀਦੇ ਨੇ ਕਿ ਨਹੀਂ? ਕੇਵਲ ਦੇਖ, ਇਹ ਦਿੱਕਤ ਹੀ ਹੈ ਬਾਈ।
ਦਿੱਕਤ ਹੈ ਜੀ, ਦੇਖੋ ਹੁਣ ਕਿੰਨਾ ਨੁਕਸਾਨ ਕਰੂਗਾ ਇਹ।
ਤੇਰੇ ਸਾਹਮਣੇ ਉੱਠਿਆ ਤੀ ਬਾਈ ਬਰੋਲਾ।
ਬਹੁਤ ਵੱਡਾ, ਹਜੇ ਕਿਹੜਾ ਟਿਕ ਗਿਆ, ਹਲੇ ਵੀ ਚੱਲੀ ਜਾਂਦਾ ਜੀ, ਹਲੇ ਉੱਠਣ ਵੀ ਲੱਗ ਰਿਹਾ ਹੈ।
ਹਾਂ, ਉੱਥੋਂ ਪੂਰਾ ਉੱਠੀ ਜਾਂਦਾ, ਵੱਡਾ ਤੀ ਬਰੋਲਾ ਇਹ।
ਹਾਂ, ਬਿਲਕੁਲ।
ਇਹ ਤਾਂ ਕਦੋਂ ਵੀ ਉੱਠ ਸਕਦਾ ਬਾਈ।
ਕਦੋਂ ਵੀ ਉੱਠ ਸਕਦਾ, ਬਿਲਕੁਲ ਚਿਮਨੀ ਦੇ ਵਿੱਚੋਂ ਉੱਠਿਆ ਇਹ।
ਹਾਂ, ਜੇ ਚਿਮਨੀ ਦੇ ਅੱਗ ਚੋਂ ਹੀ ਉੱਠ ਜੇ ਤਾਂ ਬਸ।
ਹਾਂ, ਦੇਖੋ ਹੁਣ ਚਿਮਨੀ ਚੱਲੀ ਜਾਂਦੀ ਹੈ। ਬਰੋਲਾ ਥੱਲੋਂ ਉੱਠ ਰਿਹਾ ਹੈਗਾ। ਦੇਖੋ।
ਤੁਹਾਡੇ ਹਿਸਾਬ ਨਾਲ ਭੱਠੇ ਬੰਦ ਹੋਣੇ ਚਾਹੀਦੇ ਨੇ ਮਹੀਨਾ ਡੂਢ ਮਹੀਨਾ ਕਿ ਨਾ ਬਾਈ?
ਹੋਣੇ ਚਾਹੀਦੇ ਨੇ।
ਇਹ ਚੀਜ਼ਾਂ ਤੇ ਤਾਂ ਗੌਰਮੈਂਟ ਗੌਰ ਨਹੀਂ ਕਰਦੀ, ਬਸ ਕਿਸਾਨਾਂ ਨੂੰ ਹੀ ਦੱਬਣ ਤੇ ਤੁਰੀ ਹੋਈ ਹੈ।
ਜੀ, ਹੁਣ ਆਹ ਦੇਖੋ ਕਿੰਨਾ ਅਨਾਜ ਖੜਾ ਜੀ। ਹਾਂ। ਜੇ ਨਾ ਜਾਣੀ 19-21 ਹੋ ਜੇ, ਰੱਬ ਨਾ ਕਰੇ, ਹਾਂ, ਬਹੁਤ ਜ਼ਿਆਦਾ ਨੁਕਸਾਨ ਹੋਊਗਾ ਜੀ, ਜਿਵੇਂ ਇੰਨੀ ਤੇਜ਼ ਹਵਾ ਚੱਲੀ।